ਦੇਖੋ ਜੀ, ਸਾਨੂੰ ਸਾਡੇ ਮਨ 'ਚ ਸੌ ਪਰਸੈਂਟ ਸਾਨੂੰ ਪਤਾ ਹੈਗਾ ਕਿ ਅਸੀਂ ਜਿੱਤਾਂਗੇ, ਬਹੁਤ ਸ਼ਾਨਦਾਰ ਜਿੱਤ ਹੋਏਗੀ। ਉਹਦੇ ਕਾਰਨ ਇਹ ਹੈ ਵੀ ਸਾਡੀ ਜਿਹੜੀ ਸਰਕਾਰ ਹੈ, ਉਹਨੇ ਕੰਮ ਕੀਤਾ, ਲੋਕਾਂ ਦੇ ਕੰਮ ਕੀਤੇ ਆ, ਔਰ ਜਿਹੜਾ ਸਾਡਾ ਕੈਂਡੀਡੇਟ ਹੈ ਬਹੁਤ ਨੇਕ ਇਨਸਾਨ ਹੈ, ਉਹਨੇ ਵੀ ਬਹੁਤ ਕੰਮ ਕੀਤੇ ਆ। ਚਾਹੇ ਸਾਡਾ ਹਸਪਤਾਲ ਨੂੰ ਰੈਨੋਵੇਸ਼ਨ 'ਚ ਉਹਨੇ ਮਦਦ ਕੀਤੀ ਹੈ, ਕੈਂਸਰ ਪੇਸ਼ੈਂਟਸ ਦੀ ਬਹੁਤ ਮਦਦ ਕਰਦਾ, ਏਅਰਪੋਰਟ ਲੈ ਕੇ ਆਉਣਾ, ਐਜ਼ ਐਮ ਪੀ ਉਹਦੀ ਆਊਟਸਟੈਂਡਿੰਗ ਪਰਫਾਰਮੈਂਸ ਹੈ, ਮੈਡੀਕਲ ਕਾਲਜ ਲੈ ਕੇ ਆਉਣਾ, ਹੋਰ ਜਿਹੜੇ ਉੱਥੇ ਕਿੰਨੇ ਫਲਾਈਓਵਰ। ਕੈਂਡੀਡੇਟ ਬੈਸਟ ਕੈਂਡੀਡੇਟ ਹੈ ਜੀ, ਬੈਸਟ ਪਾਰਟੀ ਹੈ, ਜਿਹਨੇ ਲੋਕਾਂ ਨੂੰ ਬਿਜਲੀ ਤੱਕ ਫ੍ਰੀ ਦਿੱਤੀ ਹੈ ਜੀ, ਮੁਹੱਲਾ ਕਲੀਨਿਕ ਬਣਾਇਆ। ਲੁਧਿਆਣੇ ਵਿੱਚ ਤਾਂ ਹਰ ਪੰਜ ਸੌ ਮੀਟਰ ਤੇ ਮੁਹੱਲਾ ਕਲੀਨਿਕ ਬਣਿਆ ਜੀ। ਤੇ ਇਸੇ ਤਰ੍ਹਾਂ ਜਿਹੜਾ ਤੁਹਾਡਾ ਲੋਕਾਂ ਦੇ ਬਿਜਲੀ ਦੇ ਬਿੱਲ ਨਹੀਂ ਆਉਂਦੇ ਜੀ, ਅੱਸੀ ਨੱਬੇ ਪਰਸੈਂਟ ਗਰੀਬ ਬੰਦਿਆਂ ਦੇ ਬਿੱਲ ਨਹੀਂ ਆਉਂਦੇ, ਦਵਾਈ ਮਿਲਦੀ ਹੈ, ਪੜ੍ਹਾਈ ਸਕੂਲ ਆਫ ਐਮੀਨੈਂਸ ਬਣਿਆ, ਪੜ੍ਹਾਈ ਬੱਚਿਆਂ ਨੂੰ ਬਹੁਤ ਅੱਛੀ ਮਿਲ ਰਹੀ ਹੈ। ਤੇ ਆਮ ਬੰਦੇ ਜਿਹੜੇ ਹੈਗੇ ਆ ਉਹ ਅ, ਮਾਨ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਸ ਤੋਂ ਬਹੁਤ ਖੁਸ਼ ਹੈ ਔਰ ਸਾਡੇ ਕੈਂਡੀਡੇਟ ਤੋਂ ਵੀ ਬਹੁਤ ਖੁਸ਼ ਹੈ। ਸਾਡੇ ਮਨ 'ਚ ਕੋਈ ਉਹ ਨਹੀਂ ਹੈ ਜੀ। ਮੰਨ ਲਓ ਜਿੰਨੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪੈਣਗੀਆਂ, ਇੰਨੀਆਂ ਬਾਕੀ ਸਭ ਨੂੰ ਮਿਲਾ ਕੇ ਨਹੀਂ ਪੈਣਗੀਆਂ।
ਸਰ
ਨਾ ਜੀ, ਅ, ਕਿਤੇ ਨਾ ਕਿਤੇ ਹਤਾਸ਼ਾ 'ਚ ਹੋ ਕੇ, ਖਾਸ ਕਰਕੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਹੈ, ਉਹ ਅ, ਮਤਲਬ ਉਹਨਾਂ ਨੂੰ ਆਦਤ ਪਈ ਹੋਈ ਹੈ ਜੀ।
ਹੂੰ।
ਉਹਨਾਂ ਨੂੰ ਲੱਗਦਾ ਸੀਗਾ ਵੀ ਰਾਜ ਕਰਨਾ ਤਾਂ ਸਾਡਾ ਹੀ ਹੱਕ ਹੈ, ਸਾਡਾ ਕੋਈ ਜਨਮ ਸਿੱਧ ਅਧਿਕਾਰ ਹੈ ਜਾਂ ਸਾਡਾ ਮਤਲਬ ਉਹਨਾਂ ਨੂੰ ਨਾ ਅ, ਮਤਲਬ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹ ਪਤਾ ਨਹੀਂ ਕਿੱਥੋਂ ਆ ਗਏ। ਸਾਨੂੰ ਕਹਿੰਦੇ ਵੀ ਇਹੀ ਹੈ, ਸਾਨੂੰ ਅਸੈਂਬਲੀ 'ਚ ਵੀ ਇਹੀ ਕਹਿੰਦੇ, ਪਤਾ ਨਹੀਂ ਕਿੱਥੋਂ ਆ ਗਏ ਯਾਰ, ਸਾਨੂੰ ਸਾਨੂੰ ਬਾਹਰ ਕੱਢਤਾ ਸੀ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ। ਉਹਨਾਂ ਦਾ ਬਾਪ ਦਾਦੇ ਵੇਲੇ ਚੱਲੀ ਜਾ ਰਿਹਾ ਸੀ, ਸਾਰਾ ਵਧੀਆ ਚੱਲ ਰਿਹਾ ਸੀ ਉਹਨਾਂ ਦਾ। ਉਹ ਉੱਥੇ ਐਮ ਐਲ ਏ ਰਹੇ ਆ, ਮੰਤਰੀ ਰਹੇ ਆ, ਜਿਹੜਾ ਕੰਮ ਉਦੋਂ ਨਹੀਂ ਕਰ ਸਕਿਆ। ਇਹ ਗੱਲ ਮੈਨੂੰ ਲੋਕਾਂ ਨੇ ਕਹੀ ਆ, ਕਹਿੰਦੇ ਜੀ ਇਹ ਮੌਕਾ ਤਾਂ ਤੁਹਾਡੇ ਹੀ ਬਣਦਾ। ਮੈਂ ਕਿਹਾ ਜੀ ਉਹ ਕਿਉਂ? ਕਹਿੰਦੇ ਜੀ ਜਦੋਂ ਇਹ ਬੰਦੇ ਨੂੰ ਇੱਕ ਬੰਦਾ ਐਮ ਐਲ ਏ ਰਹਿ ਲਿਆ, ਮੰਤਰੀ ਰਹਿ ਲਿਆ, ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਉਹ ਮੰਤਰੀ ਬਣ ਕੇ ਨਹੀਂ ਕਰ ਸਕਿਆ ਤੇ ਆਪੋਜੀਸ਼ਨ ਦਾ ਐਮ ਐਲ ਏ ਬਣ ਕੇ ਕਰ ਦੇਗਾ?
ਲਿਆ ਉਹਨਾਂ ਨੂੰ ਚਾਂਸ ਨਹੀਂ ਦਿੱਤਾ, ਨਵਿਆਂ ਨੂੰ ਕਿਉਂ ਚਾਂਸ?
ਇਹ ਇਹ ਜਿਹੜੇ ਪਾਰਟੀ ਦੇ ਕੁਝ ਫੈਸਲੇ ਹੁੰਦੇ ਆ ਜੀ, ਪਾਰਟੀ ਨੇ ਕੁਝ ਟੈਲੈਂਟ ਵੀ ਦੇਖਣਾ ਹੁੰਦਾ, ਉਹਨਾਂ ਨੂੰ ਲੈ ਕੇ ਆਏ। ਉਹ ਰਾਜ ਸਭਾ ਦਾ ਮੈਂਬਰ ਸੀਗੇ, ਉਹ ਇੱਕ ਬਿਜ਼ਨਸਮੈਨ ਹੈ, ਉਹਨਾਂ ਨੂੰ ਉਹਨਾਂ ਦੇ ਇੱਕ ਪਾਰਟੀਕੂਲਰ ਉਹਨਾਂ ਦਾ ਕੀ ਟੈਲੈਂਟ ਹੈ, ਸਾਡੀ ਲੀਡਰਸ਼ਿਪ ਦਾ ਕੰਮ ਹੁੰਦਾ। ਬਾਕੀ ਜਿਹੜੇ ਸਾਰੇ ਐਮ ਐਲ ਏ ਆ, ਮੈਂ ਵੀ ਪਹਿਲੀ ਵਾਰੀ ਨਹੀਂ ਬਣਿਆ ਸੀ, ਦੂਜੀ ਵਾਰੀ ਨਹੀਂ ਬਣਿਆ ਸੀ, ਮੈਂ ਵੀ ਤੀਜੀ ਵਾਰੀ ਬਣਿਆ ਸੀਗਾ। ਐਮ ਐਲ ਏ ਬਣਨਾ ਹੀ ਬਹੁਤ ਵੱਡੀ ਗੱਲ ਹੈ ਜੀ। ਤੇ ਇੱਦਾਂ ਦੇ ਸਾਡੇ ਵਿੱਚ ਕੋਈ ਇੱਦਾਂ ਦੀ ਉਹ ਨਹੀਂ ਹੈ, ਸਾਡੇ ਵਿੱਚ ਪੂਰਾ ਡਿਸਪਲਿਨ ਵੀ ਆ ਔਰ ਅਸੀਂ ਅ, ਧੰਨਵਾਦ ਕਰਦੇ ਹਾਂ। ਅਸੀਂ ਜਿਹੜੇ ਬਾਕੀ ਦੇ ਬੰਦੇ ਐਮ ਐਲ ਏ ਬਣੇ ਆ ਨਾ ਜੀ, ਉਹ ਜੇ ਕੇਜਰੀਵਾਲ ਪਾਰਟੀ ਨੇ ਬਣਾਉਂਦਾ ਸੀ, ਐਮ ਐਲ ਏ ਨਹੀਂ ਬਣਦੇ ਸੀ। ਬਹੁਤ ਘਟੀਆ, ਬਹੁਤ ਘਟੀਆ।
ਬਾਰਾਂ।
ਇੱਕ ਤੁਹਾਡੇ ਦੇਖੋ ਹੁਸ਼ਿਆਰਪੁਰ ਦੇ ਬੜੇ ਔਰ ਬਹੁਤ ਹੀ ਵੈਲ ਰਿਸਪੈਕਟਡ ਡਾਕਟਰ ਹੈ ਜੀ, ਉਹਨਾਂ ਦਾ ਹੀ ਵਾਸ ਮੈਰਿਡ, ਹੋ ਜਾਂਦਾ ਡਿਵੋਰਸ ਹੋ ਜਾਂਦਾ, ਕਿੱਡੀ ਗੱਲ ਹੈ ਜੀ, ਡਿਵੋਰਸ ਹੋ ਗਿਆ ਉਹਨਾਂ ਦਾ। ਉਹਨਾਂ ਦੀਆਂ ਕੋਈ ਪੁਰਾਣੀਆਂ ਪਿਕਚਰ ਉਹ ਵੀ ਉਹਨਾਂ ਨੇ ਮੋਰਫ ਕਰਕੇ ਜਾਂ ਉਹਨਾਂ ਨੂੰ ਜਿਹੜਾ ਏ ਆਈ ਦੇ ਨਾਲ ਜਿਹੜਾ ਕਰਕੇ ਪਾਇਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹੀ ਗੱਲ ਗੱਲ ਉੱਥੇ ਆ ਜਾਂਦੀ ਘੁੰਮ ਫਿਰ ਕੇ ਜੀ। ਮਤਲਬ ਇਹ ਜਿਹਨਾਂ ਨੂੰ ਨਸ਼ੇ ਦੀ ਇੰਨੀ ਇਹ ਮਤਲਬ ਬਰਦਾ ਇਹ ਬਰਦਾਸ਼ਤ ਹੀ ਨਹੀਂ ਕਰ ਪਾ ਰਹੇ ਵੀ ਇਹ ਬ- ਇਹ ਕਿੱਥੋਂ ਆ ਗਏ ਬੰਦੇ, ਐਮ ਐਲ ਏ ਬਣ ਗਏ, ਮਿਨਿਸਟਰ ਬਣ ਗਏ। ਤੇ ਇਹਨਾਂ ਦੇ ਮਤਲਬ ਜਿਵੇਂ ਬੰਦਾ ਜਦੋਂ ਗਿਰਦਾ ਹੈ ਨਾ ਜੀ, ਉਹਦੀ ਫਿਰ ਕੋਈ ਲਿਮਟ ਨਹੀਂ ਰਹਿ ਜਾਂਦੀ, ਫਿਰ ਉਹ ਗਿਰਦਾ ਗਿਰਦਾ ਹੀ ਜਾਂਦਾ। ਉਹਨਾਂ ਮਤਲਬ ਬਿਲਕੁਲ ਹੀ ਬਹੁਤ ਇੱਕ ਇਨਸਾਨੀਅਤ ਤੋਂ ਘਟੀਆ ਗਿਰੀ ਹੋਈ ਹਰਕਤ ਕੀਤੀ ਆ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਇਹੋ ਜਿਹੀ ਹਰਕਤ ਨਹੀਂ ਕਰਨੀ ਚਾਹੀਦੀ ਹੈ।
ਹੋਰ ਉਹਨਾਂ ਕੋਈ ਮੁੱਦਾ?
ਨਹੀਂ, ਦੇਖੋ ਗੱਲ ਇਹ ਹੈਗੀ ਆ, ਮੈਂ ਤੁਹਾਨੂੰ ਕਹਿ ਰਿਹਾ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਉਹ ਸਾਰਿਆਂ ਦਾ ਕਰੈਕਟਰ ਇੱਕ ਹੈ। ਇਹ ਪਾਰਟੀ ਬਾਕੀ ਸਾਰਿਆਂ ਤੋਂ ਅਲੱਗ ਹੈ। ਇਹ ਗੱਲ ਕਰਦੀ ਹੈ ਐਜੂਕੇਸ਼ਨ ਦੀ, ਇਹ ਗੱਲ ਕਰਦੀ ਹੈ ਹੈਲਥ ਦੀ, ਇਹ ਕਰਦੀ ਹੈ ਨਸ਼ਾ ਮੁਕਤ ਪੰਜਾਬ ਦੀ, ਇਹ ਗੱਲ ਕਰਦੀ ਹੈ ਰੁਜ਼ਗਾਰ ਦੀ। ਉਹ ਉਹਨਾਂ ਨੇ ਕਦੇ ਗੱਲਾਂ ਕੀਤੀਆਂ ਸੀ? ਉਹਨਾਂ ਨੇ ਮਤਲਬ ਇੱਕ ਉਹ ਉਹਨਾਂ ਉਹਨਾਂ ਦਾ ਏਜੰਡਾ ਹੀ ਅਲੱਗ ਸੀਗਾ ਜੀ। ਤੇ ਇਹ ਲੋਕਾਂ ਨੂੰ ਸਾਡਾ ਏਜੰਡਾ ਪਸੰਦ ਆ ਰਿਹਾ, ਸਾਡਾ ਕੰਮ ਪਸੰਦ ਆ ਰਿਹਾ, ਤੇ ਉਹ ਹਤਾਸ਼ਾ ਦੇ ਵਿੱਚ ਆ ਕੇ ਇਹੋ ਜਿਹੀਆਂ ਨੀਚ ਹਰਕਤਾਂ ਕਰਦਾ। ਇਹੋ ਜਿਹੀ ਘਟੀਆ ਹਰਕਤ ਨਹੀਂ ਕਰਨੀ ਚਾਹੀਦੀ, ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਜਿਹੜਾ ਰਾਜਨੀਤੀ ਦਾ ਕੁਛ ਨਾ ਕੁਛ ਨਾ ਜਿਹੜੇ ਅਹ, ਜੇ ਕੋਈ ਬੰਦਾ ਮਾੜਾ ਬਿਹੇਵੀਅਰ ਹੋਵੇ ਨਾ ਜੀ, ਤੇ ਉਹਨੂੰ ਕਹਿੰਦੇ ਵੀ ਤੇਰਾ ਬਿਹੇਵੀਅਰ ਅਨਪਾਰਲੀਮੈਂਟਰੀ ਹੈ। This is definitely unparliamentary.